ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਅਸੀਂ ਖੜੇ ਹਾਂ ਪਟਿਆਲਾ ਸੈਂਟਰਲ ਜੇਲ੍ਹ ਦੇ ਬਾਹਰ, ਜਿੱਥੇ ਇੱਕ ਵੱਡੀ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ। ਅੰਮ੍ਰਿਤਪਾਲ ਦਾ ਭਰਾ ਹਰਪ੍ਰੀਤ ਸਿੰਘ, ਜਿਹਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਸੀ, ਉਹਦੀ ਅੱਜ ਰਿਹਾਈ ਜਿਹੜੀ ਸੀਗੀ ਉਹ ਹੋਣ ਵਾਲੀ ਸੀ, ਜਿਹੜੀ ਕਿ ਹੁਣ ਨਹੀਂ ਹੋ ਰਹੀ। ਹਰਪ੍ਰੀਤ ਦੀ ਰਿਹਾਈ ਜਿਹੜੀ ਅੱਜ ਨਹੀਂ ਹੋ ਰਹੀ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਦੱਸਿਆ ਜਾ ਰਿਹਾ ਹੈ ਕਿ ਹਰਪ੍ਰੀਤ ਦੇ ਜਿਹੜੇ ਆਰਡਰ ਹਾਈ ਕੋਰਟ ਦੀ ਜ਼ਮਾਨਤ ਮਿਲਣ ਤੋਂ ਬਾਅਦ ਮਿਲੇ ਸੀਗੇ, ਉਹਦੇ 'ਚ ਕੋਈ ਟੈਕਨੀਕਲ ਗਲਤੀ ਹੋਣ ਕਰਕੇ, ਕਲੈਰੀਕਲ ਕੋਈ ਮਿਸਟੇਕ ਹੋਣ ਕਰਕੇ ਪਟਿਆਲਾ ਜੇਲ੍ਹ ਪ੍ਰਸ਼ਾਸਨ ਵੱਲੋਂ ਉਹ ਕਾਗਜ਼ ਜਿਹੜੇ ਹੈਗੇ ਹੈ ਉਹ ਫਿਲੌਰ ਕੋਰਟ ਨੂੰ ਵਾਪਸ ਅੱਜ ਭੇਜੇ ਜਾਣਗੇ। ਤੇ ਦੱਸ ਦਈਏ ਕਿ ਕੱਲ੍ਹ ਔਰ ਪਰਸੋਂ 2 ਦਿਨ ਦੀ ਛੁੱਟੀ ਹੋਣ ਕਰਕੇ ਹਰਪ੍ਰੀਤ ਦੀ ਜਿਹੜੀ ਰਿਹਾਈ ਹੈ ਉਹ ਲਗਭਗ 2-3 ਦਿਨ ਟਲ ਗਈ ਹੈ। ਹੁਣ ਦੱਸਿਆ ਇਹ ਜਾ ਰਿਹਾ ਕਿ ਹਰਪ੍ਰੀਤ ਦੀ ਜਿਹੜੀ ਰਿਹਾਈ ਹੈ, ਜਦੋਂ ਕਾਗਜ਼ ਦੁਬਾਰਾ ਦਰੁਸਤ ਹੋ ਕੇ ਆਣਗੇ, ਸੋਮਵਾਰ ਤੋਂ ਬਾਅਦ ਹੀ ਮੁਮਕਿਨ ਹੋ ਪਾਏਗੀ। ਇਸ ਲਈ ਦੱਸਣਾ ਇਹ ਹੋਏਗਾ ਕਿ ਹਰਪ੍ਰੀਤ ਅੰਮ੍ਰਿਤਪਾਲ ਦੇ ਜਿਹੜੇ ਭਰਾ ਨੇ, ਉਹਨਾਂ ਨੂੰ 11 ਜੁਲਾਈ ਨੂੰ ਜਲੰਧਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਤੇ ਦੋਸ਼ ਲੱਗਿਆ ਸੀ ਕਿ ਹਰਪ੍ਰੀਤ ਤੇ ਉਹਨਾਂ ਦੇ ਨਾਲ ਜਿਹੜਾ ਉਹਨਾਂ ਦਾ ਸਾਥੀ ਹੈ ਲਵਪ੍ਰੀਤ, ਉਹ ਲੁਧਿਆਣਾ ਦੇ ਕਿਸੇ ਵਿਅਕਤੀ ਤੋਂ 10,000 ਰੁਪਏ ਦੀ 4 ਗ੍ਰਾਮ ਦਾਣੇਦਾਰ ਇੱਕ ਪਦਾਰਥ ਜਿਹੜੀ ਸੀਗੀ, ਜਿਹਨੂੰ ਪੁਲਿਸ ਨੇ ਆਈਸ ਦਾ ਨਾਮ ਦਿੱਤਾ ਸੀ, ਉਹ ਤੇ ਉਹਦੇ ਨਾਲ ਇੱਕ ਸਿਲਵਰ ਫੋਇਲ ਦਾ ਰੈਪਰ ਜਿਹੜਾ ਸੀ ਉਹ ਬਰਾਮਦ ਕੀਤਾ ਗਿਆ ਸੀ। ਜਿਸ ਤੋਂ ਬਾਅਦ ਜਿਹੜੀ ਜਲੰਧਰ ਪੁਲਿਸ ਹੈਗੀ ਆ, ਉਹਨਾਂ ਨੇ ਇਹਨਾਂ ਦਾ ਜਿਹੜਾ ਡੋਪ ਟੈਸਟ ਕਰਾਇਆ ਸੀ, ਡੋਪ ਟੈਸਟ ਦੇ ਵਿੱਚ ਵੀ ਦੋਨੋਂ ਪੋਜ਼ਿਟਿਵ ਪਾਏ ਗਏ ਸੀ ਤੇ ਇਹਨਾਂ ਦੀ ਗ੍ਰਿਫਤਾਰੀ ਹੋਈ ਸੀ। ਦੱਸ ਦਈਏ ਕਿ ਹਾਈ ਕੋਰਟ ਨੇ ਫਿਰ ਇਹਨਾਂ ਦੀ ਜ਼ਮਾਨਤ 25 ਤਰੀਕ ਨੂੰ ਮਨਜ਼ੂਰ ਕਰਕੇ ਆਰਡਰ ਜਿਹੜੇ ਸੀਗੇ ਫਿਲੌਰ ਕੋਰਟ ਨੂੰ ਭੇਜੇ ਸੀ। ਫਿਲੌਰ ਕੋਰਟ ਤੋਂ ਐਂਡੋਰਸ ਹੋਣ ਤੋਂ ਬਾਅਦ ਪਟਿਆਲਾ ਜੇਲ੍ਹ ਪ੍ਰਸ਼ਾਸਨ ਨੂੰ ਅੱਜ ਉਹ ਕਾਗਜ਼ ਜਿਹੜੇ ਰਿਹਾਈ ਦੇ ਮਿਲੇ ਸੀਗੇ, ਜਿਨ੍ਹਾਂ 'ਚ ਦੱਸਿਆ ਇਹ ਜਾ ਰਿਹਾ ਹੈ ਕਿ ਟੈਕਨੀਕਲ ਕੋਈ ਮਿਸਟੇਕ ਹੋਣ ਕਰਕੇ ਹਰਪ੍ਰੀਤ ਦੀ ਜਿਹੜੀ ਰਿਹਾਈ ਹੈ ਉਹ ਹੁਣ 2-3 ਦਿਨ ਵਾਸਤੇ ਟਲ ਗਈ ਹੈ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।